तहसील कॉम्प्लेक्स ਦਾ ਉਹਦਾ 3 ਤੇ 4th ਫਲੋਰ ਬਣਾਇਆ ਬੜੇ ਸ਼ਾਨਦਾਰ ਕਮਰੇ ਬਣਾਏ ਨੇ ਜਿੱਥੇ ਲੇਡੀਜ਼ ਐਂਡ ਜੈਸ ਟਾਇਲਟ ਔਰ ਲਿਫਟਾਂ 10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤੋਂ ਬਾਅਦ ਅਹ तहसील ਖਲਪ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ ਜਾਨੀ ਕਿ 12.5% ਬਿਜਲੀ ਇਹ ਦਫ਼ਤਰਾਂ ਆਪੇ ਪੈਦਾ ਕਰੂਗਾ ਆਪਣੀ 12.5% ਆਪਣੀ ਸੋ ਇਹ ਹੈ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ ਅਸਲ ਤੇ ਤਰੱਕੀ ਦੇ ਇਹੀ ਰਾਹ ਨੇ ਵਿਕਾਸ ਦੇ ਇਹੀ ਰਾਹ ਨੇ ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਆਲੇ ਦੁਆਲੇ ਭਾਵੇਂ ਉਹ ਬਗਾ ਪੁਰਾਣਾ ਹੈ ਭਾਵੇਂ ਕੋਟਕਪੂਰ ਹੈ ਭਾਵੇਂ ਗਰੋਖਪੁਰਾ ਹੈ ਇਦੋਂ ਚਲਵੰਡੀ ਪਾਈ ਹੈ ਜੀਰਾ ਹੈ ਨਾ ਇਦੋਂ ਬੁੱਕੀਪੁਰੇ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ ਮੈਂ ਤਾਂ ਕੱਲ-ਕੱਲ ਪਿੰਡ ਜਾਂਦਾ ਸੀ ਸੋ ਐਮਐਲਏ ਸਹਿਬਾ ਐਮਐਲ ਮੋਗੇ ਦੇ ਅਰ ਧਰਮਕੋਟ ਦੇ ਐਮਐਲਏ ਸਾਡੇ ਨਾਲ ਖੜੇ ਨੇ ਔਰ ਸਾਡੀ ਮੰਤਰੀ ਸਾਹਿਬ ਕੁਟੇ ਸਾਹਿਬ ਇੱਥੇ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਕਲੀਨ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਅ ਸਾਡੀ ਪਾਰਟੀ ਨੂੰ ਅੱਥਰ꺼 ਪਹੁੰਚਾਉਣ ਲਈ ਬਹੁਤ ਸਾਰੇ ਤੇ ਦਿੱਲੀ ਵੀ ਡਿਊਟੀ ਰੱਖਿਆ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ ਬੰਦ ਸਾਹਿਬ ਦਿੱਲੀ ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਹਾਂ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਲਾਂ ਦੀ ਗੱਲ ਕਰਦੇ ਹਾਂ ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਨਹਿਰਾਂ ਦੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਆਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਬਣਾ ਤੁਹਾਨੂੰ ਬਾਤ ਖੁਸ਼ਖਬਰੀ ਵੀ ਦੇ ਰਹੇ ਮੈਂ ਦਿੱਲੀ ਤੋਂ ਆਇਆ ਹਾਂ। ਦੋ ਦਿਨ ਮੇਰੇ ਦਿੱਲੀ ਤੁਸੀਂ ਵੀ ਦੇਖਿਆ ਹਣਾ ਸਰ ਕਵਰ ਕੀਤਾ। ਤੇ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਚੌਥੀ ਵਾਰ ਆਮ ਆਨਿਤ ਪੱਟ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਦੇ 60 ਤੋਂ ਉੱਪਰ। ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੀਪੜ੍ਹ ਕੇ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ ਪਰ ਕਿ ਪਿਆਰ ਦੇ ਨਹੀਂ ਕੀਤਾ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਰਾਹੀਂ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਾਂ ਜਦੋਂ ਮੈਂ MP ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਜੀ ਤਾਂ ਮੈਂ ਨੇ ਹੱਥ ਬੰਨ ਕੇ ਫੋਟੋ ਖਿੱਚੀ ਮੈਂ ਕਹਿੰਦਾ ਵੀ ਇੱਕ ਵਾਰ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪਏ ਨੇ ਕਿ ਮੈਨੂੰ ਪਰਖ ਕੇ ਦੇਖੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪਏਗੇ ਉਹ ਲਕ ਲਾਨ ਤਾਂ ਮੇਰੀ ਰਾਜਨੀਤੀ ਕੋ ਅਗਲੀ ਵਾਰ ਜਿਹੜਾ ਪੋਸਟਰ ਸੀ ਕੁਝ ਮੈਂ ਐਦਾਂ ਕਿਤੇ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਇਓ ਸਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾਂ ਤੇ ਮਾਨਸੂ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ ਕਿ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਜਾਂ ਪੇ ਮਹੀਨਾ ਦੇਣ ਦੀ ਉਹ ਵਾਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਦੇ ਝਰੀ ਲਾ ਆਵੇ ਅੱਛਾ ਦਿੱਲੀ ਪੂਰੇ ਹੋ ਰਹੇ ਨਹੀਂ ਮੁਹ ਪੰਜਾਬ ਦੀ ਕੀ ਫਿਚਰ ਹੈ ਜੀ ਪੰਜਾਬ ਚ ਕਰਨ ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਚੱਕ ਹੋ ਜਾਏਗਾ ਅਗਲੇ ਬਜਟ ਚ ਆਣੀ ਫਿਰ ਉਹ ਦਵਾ ਤੁਸੀਂ ਪੁੱਛਵਾ ਕੋchna ਮੈਂ ਕਿ ਮੈਂ ਬੁਰਾ ਕਰਦਾ ਤਾਂ ਤੁਸੀਂ ਫਿਰ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿਉਂਕਿ ਕਿੱਥੇ ਨਿਕੋ ਜੇ ਸਰ ਕੇਂਦਰੀ ਵਿਵਾਦੀ ਗੱਦੀ ਦੇ ਦੁਆਰਾ ਫੇਰ ਬਣਾ ਕੇ ਸਰ ਇਲੈਕਸ਼ਨਾਂ ਦੇ ਹਮਲੇ ਹੁੰਦੇ ਆ ਅੱਗੇ ਪਿੱਛੇ ਨੂੰ ਹੁੰਦੇ ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਦੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਦੀਆ ਵੱਢਣ ਲੱਗ ਜਾਂਦਾ ਚੁੰਡੀਆਂ ਵੱਢ ਲੈਂਗੇ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਸੋ ਇਹ ਐ ਹੈ ਜੀ ਰਾਜਨੀਤੀ ਤੇ ਉਤਰਿਆ ਕਿਆ ਰੋੜਿਆ ਰੋੜਿਆ ਪੱਥਰਾਂ ਦੀ ਰਣਨੀਤੀ ਤੁਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ મોદી ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ ਬਾਟ ਰਹਿ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਉਹ ਕਹਿੰਦਾ ਮੈਂ 2500 ਦੇਵਾਂਗਾ ਮਾਨ ਸਾਹਿਬ ਫੇਰੇ ਫੇਰੇ ਇਹ ਪਾਪੜੀ ਪਾਪੜ ਨਹੀਂ ਬਣ ਰਹੀ ਇਹ ਗੱਲ ਤੁਸੀਂ ਛੇ ਮਹੀਨੇ ਬਾਅਦ ਕੀਤੀ ਹੈ ਮੈਡੀਕਲ ਜਹਾ ਹਸਪੀਟਲ ਦੇ ਵਿੱਚ ਜੇ ਤਿੰਨ ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਕੋਈ ਕਮੀ ਨਹੀਂ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਹਸਪੀਟਲ ਦੇ ਵਿੱਚ ਕਾਫੀ ਮੈਡੀਕਲ ਨਹੀਂ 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 ਇੱਕ ਗੱਲ ਮੈਂ ਮੰਨੂਗਾ ਮਾਨ ਸਾਹਿਬ ਕਮੀਆਂ ਹੋਣ ਕਿਉਂ ਪਰ 75 ਸਾਲ ਪੁਰਾਣੀ ਗੰਢ ਖੋਲਣੀ ਹੈ ਅੰਦਰ 75 ਸਾਲ ਪੁਰਾਣੀ ਗੰਢ ਖੋਲਣੀ ਹੈ ਜੇ ਤਿੰਨ ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਢ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਢੀ ਨਾਲ ਖੋਲਣਾ ਪੈਂਦਾ 75 ਸਾਲਾਂ ਬਰੰਗ ਗੰਢ ਖੋਲਣੀ ਹੈ ਮੈਂ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲੋ ਕਿ ਕੀ ਹੈ ਜੀ ਸਰ ਇਹਦੇ ਬਾਰੇ 1 ਸਵਾਲ ਹਾਂ ਪੁੱਛੇ ਇਹਦੇ ਬਾਰੇ ਸਵਾਲ ਪੁੱਛੇ ਜੀ ਸਰ ਸਵਾਲ ਕਰ ਰਹੇ ਜੀ ਜੱਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਿ ਅੱਜ ਬਰਜਿੰਦਰ ਸਿੰਘ ਬਰਾੜ ਜਿਹੜੇ ਜੱਥੇਦਾਰ ਤੋਤਾ ਸਿੰਘ ਦੇ ਸੁਪੁੱਤਰ ਨੇ ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ ਬੜੀ-ਬੜੀ ਗੱਲ ਹੈ ਵਧੀਆ ਗੱਲ ਹੈ ਕੀ ਅੱਜ ਜਿਹੜਾ ਉਹ ਸੁਪੜਾ ਪੂਰਾ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿਣਾ ਜੀ ਚਾਹੇ ਜੀਨੇ ਮਰਜ਼ੀ ਉਹੀ ਮੈਂ ਮੈਂ ਉਹਨੇ ਨਹੀਂ ਰੱਖਿਆ ਮੈਂ ਕੰਮ ਨਹੀਂ ਕਰਦਾ ਮੈਂ ਕਿਛ ਗੱਲ ਕੁਝ ਘੱਟ ਦੀ ਬੇਟ ਕਰ ਰਿਹਾ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਦੁਕਾਨ ਕਰਕੇ ਤੂੰ ਪੁਲ ਵੀ ਰਹਿ ਜਾ ਮੈਂ ਕਹਿੰਦਾ ਤੀ ਪੁਲ ਚਲਾਉ ਕੋਈ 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 ਹੋਊਗਾ ਬਾਦ ਸਾਹਿਬ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਜੀ ਮੈਂ ਤਾਂ ਪਹਿਲਾਂ ਕਿਹਾ ਸੀ ਕਿ ਮੇਰੇ ਕੋਲ ਮੈਂ ਕੇਂਦਰ ਨੂੰ ਕਹਿਆ ਸੀ ਇਹ ਗੱਲ ਵਾ ਗੱਲ ਕਰ ਸਰ 14 ਨੂੰ ਕੁਝ ਕਿਹਾ ਸੀ ਪਰ ਹੁਣ ਇਹ ਡਿਲੀਵਰ ਸਾਹਿਬ ਕਹਿੰਦੇ ਆਗੇ ਨਾ ਕਿ 14 ਫਰਵਰੀ ਕਿਉਂ ਲੇਟ ਕੀਤੀ ਕਿਦਾਂ ਜੀ ਦੇਖੋ ਇੱਕ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਕਨੌਰੀ ਜਾਂ ਸ਼ੰਭੂ ਬਾਟਰ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ ਮੈਂ ਤਾਂ ਕੁਦਗੇ ਸੀ ਕਿਚਨ ਜਦੋਂ ਪਿਊਸ਼ ਕੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅੱਜ ਸ਼ਿਵਰਾਜ ਚਾਨਾ ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੁਝ ਨਹੀਂ ਲੱਗਦਾ ਹੋ ਜੇਗੀ 14 ਪਰਵ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਅਸੀਂ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਹੋਰ ਕਿਹਦੇ ਸੁਣੋਗੇ ਤੇ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕਿਹਦੀਆਂ ਸੁਣੋਗੇ ਸੋ ਅਸੀਂ ਸਟੇਕ ਹੋਲਡਰਸ ਹਾਂ ਅਸੀਂ ਸਾਰੇ ਟੇਸ਼ਨ ਨੂੰ ਜੀ ਅੰਨ ਅੰਨਦਾਤਾ ਜੇ ਅਸੀਂ ਅੰਨਦਾਤਾ ਕਹਿੰਨੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ ਸਰ ਇੱਕ ਵਾਰ ਸਸਪੈਸ ਨੇ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸ ਦੇ ਵਿੱਚ ਜਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਨੇ ਭਰਤੀ ਕਿਤੇ ਕਰੀ ਬੰਦੇ ਆ ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ ਕਰਨਗੇ ਜੀ ਕਰਨੇ ਦੇਖੋ ਐਸਐਸ ਪਹਿਲਾਂ ਤਾਂ ਹੈ ਨਹੀਂ ਦੇਸ਼ ਚ ਪਹਿਲੀ ਵਾਰ ਹੈ ਔਰ ਮੇਰੇ ਤੋਂ 4-5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ ਇੱਕ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਆਪਾਂ ਅਕਸਰ ਸੁਣਦੇ ਹਾਂ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਭੰਜ ਸਾਰਾ ਪਰਿਵਾਰ ਖਤਮ ਘਟੋ ਘਟਾਸੀਂ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਘਟਾਇਆ ਸੀਗਾ ਪਾਰਲੀਮੈਂਟ ਚ 14 ਮੌਤਾਂ ਪਰ ਦੇ ਸੀ ਪੰਜਾਬ ਚ ਪੰਜਾਬ ਨੰਬਰ 1 ਸੀ ਖੂਨ ਹੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ ਪਰਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਗੁਣਾ ਕਰੋ ਜੀ 5000 ਬੰਦਾ ਹੋ ਗਈ ਜੀ ਅਸੀਂ 5 ਅਸੀਂ ਐਸ ਵਕਤ 47% ਮੌਤਾਂ ਘਟਾਤੀਆਂ ਆ ਇੱਕ ਉਹ ਤੁਹਾਨੂੰ ਇੰਕਾਸਟਿਕ ਡਾਟਾ ਦੱਸਦੀ ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਇਹੋ ਘਟਲ ਕੀਤਾ ਸੀ ਕੌਣ ਵਾਲੀ ਫਰਵਰੀ ਤੇ ਵਿੱਚ ਅਸੀਂ ਉਹਦਾ ਇੱਕ ਸਾਲ ਹੋਊਗਾ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾਂ ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ ਮੌਤਾਂ ਦੀ ਗਿਣਤੀ 47% ਘਟ ਗਈ ਜਖਮੀਆਂ ਦੀ ਗਿਣਤੀ 150% ਵੱਧ ਗਈ ਸਰ ਗਦਕਰੀ ਸਾਹਿਬ ਦਾ ਵੀ ਇੱਕ ਮਿੰਟ ਇੱਕ ਇੱਕ ਪਹਿਲਾਂ ਮੈਂ ਇਹ ਪੁੱਛੋ ਕਿ 150% ਜਖਮੀਆਂ ਦੀ ਗਿਣਤੀ ਕਿਉਂ ਵੱਧ ਗਈ ਦੇਖੋ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਉਹ ਉਹ ਜਖਮੀਆਂ ਜਾਂਦੇ ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ ਉਹਦਾ ਨਾਮ ਲਿਖ ਲੈਂਦੇ ਆ ਉਹਨੂੰ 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 ਰਜਿਸਟਰ ਕਰੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਗਈ ਔਰ ਨਾਲੇ ਵੀ ਨਹੀਂ ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਹੀ ਬਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂਆ ਕਿੱਥੇ ਆ ਜਾਂ ਮੇਰੇ ਮੇਰੇ ਪਰਚੀ ਕੀ ਹੈ ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਓਹ ਪੈਸਾ ਵੀ ਐਸਐਸਐਫ بچਾਰੀ ਆ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ ਚ ਹੋਰ ਵੀ ਬਤਾਇਆ ਜਾਵੇ ਮਾਤਾ ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ ਸਰ ਐਸਐਸਐਫ ਹੋਰ ਕੀ ਹੈ ਜੀ ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਹੈ ਜੀ ਐਸਐਸਐਫ ਜਾਨ ਬਚਾਉਂਦੀ ਹੈ ਮਾਨਕਬੇ ਪਾਰਟੀ ਕੰਨਾ ਕਦੇ ਵਿਕਾਸ ਸੀ ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ ਇੱਥੇ ਬਹੁਤ ਬਹੁਤ ਸਾਰੇ ਸਪੈਸ਼ਲਿਸਟ ਜੀ ਖਾਲੀ ਪਈ ਹੈ ਮੈਡੀਕਲ ਕਾਲਜ ਵੀ ਬਣਾਵਾਂਗੇ ਯੂਪੀਐਸਸੀ ਸੈਂਟਰਲ ਬਣੂਗਾ ਮੈਂ ਕਹਿ ਕੇ ਗਿਆ ਸੀ ਤੇ ਮੁਗੋ ਚਲਵੇ ਕਦੋਂ ਤੱਕ ਆਵਾ ਮਗਵਾਤੀ ਦੇਖਣ ਜੀ ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਦੋਂ ਤੱਕ ਤਿਆਰ ਹੋਏਗੀ ਕਿੰਨੇ ਲੱਗਦੇ ਲੱਗੇਗੀ 9 ਮਹੀਨੇ ਜੀ ਕਿਹੜੀ ਡੈਡ ਲਾਈਨ ਕੀਏ ਜਾਂਦੇ 9 ਮਹੀਨੇ ਮਾਜਬ ਸਰ ਕਿੰਨੀ ਲੱਗਦੇ ਨਾਲ 9 ਮਹੀਨੇ ਦਵੋਗੇ